ਆਓ ਗਗਨ ਨਾਗਰੇ ਨੇ ਇਸ ਵੇਲੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰੋ। ਗਗਨ ਨਾਗਰ ਹੈ। ਥੋੜਾ ਮੈਚ ਤੇ ਫੋਕਸ ਕਰੀਏ ਫਿਰ ਤੇ ਐਨ ਦੁਨੀਆ ਨੂੰ ਆਨੰਦ ਲੈਣ ਦੀ ਇਹ ਕਬੱਡੀ ਦਾ। ਆਓ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਯਾਦ ਕੋਟਲੀ ਗਾਜਰਾਂ ਦਾ। ਇਸ ਵੇਲੇ ਸ਼ਿਕੰਜਾ ਕਹਿੰਦੀ ਦੁਨੀਆ ਹੈ, ਸ਼ਿਕੰਜਾ ਕਹਿੰਦੀ ਹੈ ਕਿ ਯਾਦ ਕੋਟਲੀ ਦਾ ਲਾਉਂਦਾ
ਵਾਲਾ ਰੇਡ ਪਾ ਰਿਹਾ ਹੈ। ਚੜ੍ਹਦੀ ਬਰੇਸ ਦਾ ਮੁੱਛ ਫੁੱਟ ਗੱਭਰੂ ਦੁਨੀਆ ਦੇ ਵਿੱਚ ਚਰਚੇ ਹੈ, ਇੰਗਲੈਂਡ ਦੇ ਵਿੱਚ ਚਰਚੇ ਕਰਵਾ ਕੇ ਆਇਆ, ਕੱਪ ਦੇ ਵਿੱਚ ਚਰਚੇ ਕਰਵਾਏ, ਅੱਜ ਐਡਮਿੰਟਨ ਦੇ ਵਿੱਚ ਚਰਚੇ ਛਿੜੇ ਹੋਏ ਆ।
ਸਿਰਾ ਸਿਰਾ ਲੱਗਣ ਲੱਗਿਆ ਯਾਦ ਕੋਟਲੀ ਵਾਲਾ।
ਆਓ ਯਾਰ ਯਾਰ
ਭੈਣ ਪ੍ਰਿਆ ਵੀ ਪੁੱਜੀ ਹੋਈ ਹੈ।
ਡਾਲਰ ਵੈਨਕੂਵਰ ਦੀ ਕਲੱਬ ਲਈ ਪੁੱਜਦਾ ਕਰਦੇ, ਉਹਨਾਂ ਦਾ ਧੰਨਵਾਦ ਹੈ। ਸੌ ਡਾਲਰ ਸੁਲਤਾਨ ਦੇ ਲਈ ਹਰਬੰਸ ਗਿੱਲ ਮਾਣੂਕੇ ਬੁੱਲ ਟਰਾਂਸਪੋਰਟ ਤੇ ਲੱਭਾ ਤਨਹਾ ਸੌ ਡਾਲਰ ਪੁੱਜਦਾ ਕਰਦੇ ਜੀ।
ਬਾਲੂ ਜੱਟ ਵੀ ਅੱਜ ਚਰਚਾ ਦੇ ਵਿੱਚ ਆ ਗਿਆ, ਚਰਚਾ 'ਚ ਆ ਗਿਆ, ਚਰਚਾ 'ਚ ਆ ਗਿਆ, ਚਰਚਾ 'ਚ ਆ ਗਿਆ।
ਭਾਲੂ ਜੱਟ, ਆਓ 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 ਬਾਏ ਭਾਲੂ ਜੱਟਾ, ਹਰ
ਹੋਈ ਪਈ ਆ, ਸਾਹਮਣੇ ਵੇਖਦਾ ਵੈਨਕੂਵਰ ਕਬੱਡੀ ਕਲੱਬ ਹੈ, ਸਨੀ ਸੋਹੋਤੇ ਦੀ ਟੀਮ ਹੈ, ਆਓ ਕਹਿੰਦੇ ਗਲੈਡੀਏਟਰ ਦੀ ਟੀਮ ਹੈ। ਤੇ ਸਾਹਮਣੇ ਵੇਖਦਾ ਵੀ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਕਰ ਰਿਹਾ ਕੋਸ਼ਿਸ਼। ਇਸ ਵੇਲੇ ਸ਼ਮੀਰ ਖਾਨ ਬੁਰੀਏ ਨੂੰ ਜੱਫਾ ਲਾਉਣ ਲੱਗਿਆ, ਐਨ ਬੱਲੇ ਬੱਲੇ ਕਰਾਉਣ ਲੱਗਿਆ, ਐਨ ਸਿਰਾ ਹੋਏ ਨੌਜਵਾਨ ਤੇ ਖੇਡਿਆ ਜਾ ਰਿਹਾ ਹੈ।
ਸਿਰੇ ਦੀ ਟੱਕਰ ਹੈ।
ਸਿਰੇ ਦੀ ਟੱਕਰ ਹੈ ਮੇਰੇ ਵੀਰੋ, ਐਨ ਬੱਲੇ ਬੱਲੇ ਹੋਈ ਪਈ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਉਹ ਰੇਡ। ਆਓ ਵੇਖਦਾ ਵੀ ਸ਼ਿਕੰਜਾ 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 ਯਾਦ ਕੋਟਲੀ, ਸਭ ਤੋਂ ਸੋਹਣਾ ਯਾਦ ਕੋਟਲੀ ਸਾਹੋਕੇ ਵਾਲਾ, ਕੋਟਲੀ ਗਾਜਰਾਂ ਵਾਲਾ, ਘੜੂਏ ਵਾਲਾ।
ਪੰਜਾ ਯਾਦ ਭਾਲੂ ਜੱਟ,
ਸ਼ਿਕੰਜਾ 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 ਫਿੱਟ ਕੋਟਲੀ ਵਾਲਾ ਹਿੱਟ।
ਸ਼ਿਕੰਜਾ ਸ਼ਿਕੰਜਾ ਛਾ ਗਿਆ, ਛਾ ਗਿਆ, ਛਾ ਗਿਆ, ਛਾ ਗਿਆ।
ਵੇਖਦਾ ਵੀ ਸ਼ਿਕੰਜਾ ਫਿੱਟ ਹੈ, ਕੋਟਲੀ ਵਾਲਾ ਹਿੱਟ ਹੈ। ਏ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂ।